ਰਾਜੀ ਮੁਸੱਵਰ ਸਾਡਾ ਛੋਟਾ ਵੀਰ, ਬਹੁਤ ਪਿਆਰਾ ਫਨਕਾਰ। ਕਵੀ ਦੀ ਕਲਮ ਬੋਲਦੀ ਹੁੰਦੀ ਹੈ, ਅਦਾਕਾਰ ਦੇ ਹਾਵ ਭਾਵ ਬੋਲਦੇ ਹੈ, ਚਿੱਤਰਕਾਰ ਦਾ ਬਰੱਸ਼ ਤੇ ਉਹਦੀ ਪੈਨਸਲ ਬੋਲਦੇ ਹੈ। ਔਰ ਰਾਜੀ ਮੁਸੱਵਰ ਦੀ ਪੈਨਸਲ ਤੇ ਉਹਦਾ ਜਿਹੜਾ ਬਰੱਸ਼ ਹੈ, ਉਹ ਸਿਰਫ ਬੋਲਦੇ ਨਹੀਂ, ਉਹਨਾਂ ਦਾ ਜਾਦੂ ਸਿਰ ਚੜ੍ਹ ਕੇ ਬੋਲਦਾ ਹੈ। ਸੋ ਇੱਕ ਨਵਾਂ ਉਹਨੇ ਆਯਾਮ ਸਿਰਜਿਆ ਲੋਕਾਂ ਨੂੰ, ਜਿਹੜੇ ਜ਼ਿੰਦਗੀ ਦੇ ਵਿੱਚ ਪਰਿਵਾਰ ਆਪਸ 'ਚ ਸ਼ਾਇਦ ਕਿਸੇ ਕਾਰਨ ਆਪਸ 'ਚ ਨਹੀਂ ਮਿਲ ਸਕੇ, ਉਹਨਾਂ ਨੂੰ ਕੈਨਵਸ ਤੇ ਮਿਲਾ ਦਿੰਦਾ ਰਾਜੀ। ਬਹੁਤ ਸਾਰੇ ਪਰਿਵਾਰਾਂ ਦੇ ਐਸੇ ਸਕੈਚ ਬਣਾ ਕੇ ਦੇ ਚੁੱਕਿਆ ਜਿਹਦੇ ਨਾਲ ਲੋਕਾਂ ਨੂੰ ਲੱਗਦਾ ਕਿ ਅਸੀਂ ਸ਼ਾਇਦ ਜ਼ਿੰਦਗੀ 'ਚ ਕਦੇ ਇਕੱਠੇ ਇਹ ਮੋਮੈਂਟ ਦੇਖਿਆ ਨਾ ਹੋਵੇ ਜਾਂ ਨਹੀਂ ਦੇਖਣਾ ਸੀ, ਪਰ ਉਸ ਇੱਕ ਕੈਨਵਸ ਦੇ ਉੱਤੇ ਇਕੱਠੇ ਹੋ ਜਾਂਦੇ ਆ। ਸੋ ਉਹਦੀ ਇਹ ਕਲਾ ਨੂੰ ਜਦੋਂ ਲੋਕਾਂ ਨੇ ਇੰਨਾ ਐਪਰੀਸ਼ੀਏਟ ਕੀਤਾ, ਤਾਂ ਹੁਣ ਰਾਜੀ ਇਹਨੂੰ ਇੱਕ ਨਵਾਂ ਸਿਰਜਣਾਤਮਕ ਆਯਾਮ ਦੇ ਰਿਹਾ। ਆਪਣਾ ਇੱਕ ਰਾਜੀ ਬਹੁਤ ਹੀ ਵਧੀਆ ਵੈਬਸਾਈਟ ਸ਼ੁਰੂ ਕਰ ਰਿਹਾ, ਜਿਹਦਾ ਨਾਮ ਹੈ RajiMussavar's ArtWorld. ਸੋ ਮੈਂ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦਾ। ਔਰ ਜਦੋਂ ਕੁਝ ਐਸਾ ਬਣਾਉਂਦਾ ਹੈ ਰਾਜੀ ਜਿਹਦੀ ਸਾਰਿਆਂ ਨੂੰ ਜ਼ਰੂਰਤ ਹੁੰਦੀ ਹੈ ਕਿ ਇਹ ਪਿਕਚਰ ਸਾਨੂੰ ਮਿਲ ਜਾਏ, ਪਰਿਵਾਰ ਤੋਂ ਇਲਾਵਾ ਹੋਰ ਬਹੁਤ ਖੂਬਸੂਰਤ ਚਿੱਤਰਕਾਰੀ ਕਰਦਾ ਹੈ, ਸੈਲੀਬ੍ਰਿਟੀਜ਼ ਦੇ, ਕਲਾਕਾਰਾਂ ਦੇ, ਸਪੋਰਟਸ ਪਰਸਨਸ ਦੇ, ਲਿਟਰੇਰੀ ਲੋਕਾਂ ਦੇ, ਕ੍ਰਾਂਤੀਕਾਰੀਆਂ ਦੇ ਕੈਨਵਸ ਤੇ ਜਦੋਂ ਉਹ ਚਿੱਤਰ ਸਜਾਉਂਦਾ ਹੈ ਤਾਂ ਦਿਲ ਕਰਦਾ ਕਿ ਇਹਦੀ ਇੱਕ ਕਾਪੀ ਮੇਰੇ ਕੋਲ ਵੀ ਹੋਣੀ ਚਾਹੀਦੀ ਹੈ। ਸੋ ਉਹਦੀ ਇਸ ਵੈਬਸਾਈਟ ਦੇ ਉੱਤੇ ਹੁਣ ਮਰਚੈਂਡਾਈਜ਼ ਵੀ ਸ਼ੁਰੂ ਹੋਏਗੀ। ਲੋਕ ਆਪਣਾ ਮਨਪਸੰਦ ਕੋਈ ਸਕੈਚ, ਪੇਂਟਿੰਗ ਖਰੀਦ ਸਕਣਗੇ ਰਾਜੀ ਕੋਲੋਂ ਤੇ ਹੋਰ ਬਹੁਤ ਸਾਰਾ ਨਵਾਂ ਇਹਦੀ ਵੈਬਸਾਈਟ ਦੇ ਉੱਤੇ ਤੁਹਾਨੂੰ ਦੇਖਣ ਸੁਣਨ ਨੂੰ ਮਿਲੇਗਾ। ਰਾਜੀ ਮੇਰੇ ਨਿੱਕੇ ਵੀਰ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਤੇ ਤੁਹਾਡੇ ਇਸ ਨਵੇਂ ਵੈਂਚਰ ਲਈ ਤੁਹਾਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ। God bless you.